ਪਿਆਰੇ ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਗਰਾਮੀ ਕਲਾ ਕੇਂਦਰ ਦੀ ਟੀਮ ਮਨਰੇਗਾ ਮਜ਼ਦੂਰ ਆਗੂ ਹਰਪਾਲ ਕੌਰ ਟਿੱਬੀ ਦੇ ਘਰ ਆਏ ਹਾਂ ਅਸੀਂ। ਅਸੀਂ ਨੇ ਜਿਹੜੀ ਗੱਲਬਾਤ ਕਰਨੀ ਹੈ, ਉਹ ਕਰਨੀ ਆ ਜਿਹੜੇ ਹੜ੍ਹ ਆਏ ਨੇ ਆਪਣੇ, ਲਗਭਗ ਮਹੀਨਾ ਤੋਂ ਜ਼ਿਆਦਾ ਲੰਘ ਚੁੱਕਿਆ, ਉਹਦੇ ਵਿੱਚ ਲੋਕਾਂ ਨੇ ਕਿਹੋ ਜਿਹੇ ਪ੍ਰਬੰਧ ਕਰੇ ਤੇ ਕਿੰਨੇ ਸਮਾਜ ਸੇਵੀ ਅੱਗੇ ਆਏ, ਕਈਆਂ ਨੇ ਲੁੱਟਾਂ ਵੀ ਕੀਤੀਆਂ ਹੋਣਗੀਆਂ ਉੱਥੇ। ਤੇ ਆਪਾਂ ਬਹੁਤ ਸਾਰੇ ਸਵਾਲ ਇਹਨਾਂ ਨਾਲ ਕਰਾਂਗੇ। ਇਸ ਵੀਡੀਓ ਨਾਲ ਜ਼ਰੂਰ ਬਣੇ ਰਹੋ। ਆਪਾਂ ਥੋੜ੍ਹੇ ਜਿਹੇ ਦੇਖਾਂਗੇ, ਕਈ ਵਾਰ ਜਿੱਥੇ ਨਿੰਦਦੇ ਨੇ ਲੋਕਾਂ ਨੂੰ, ਇੱਕ ਦੂਜੇ ਨੂੰ, ਜਾਂ ਕਿਸਾਨੀ ਨੂੰ ਨਿੰਦਦੇ ਨੇ ਜਾਂ ਹੋਰ ਹੈ ਨਾ, ਉਹ ਗੱਲ ਆਪਾਂ ਹਰਪਾਲ ਕੌਰ ਜੀ ਨਾਲ ਸਾਂਝੀ ਕਰਾਂਗੇ। ਹਰਪਾਲ ਕੌਰ ਜੀ, ਸਵਾਗਤ ਹੈ ਸਾਡੇ ਸੰਗਰਾਮੀ ਕਲਾ ਕੇਂਦਰ ਦੇ
ਸਤਿ ਸ਼੍ਰੀ ਅਕਾਲ ਵੀਰ ਜੀ, ਧੰਨਵਾਦ ਤੁਹਾਡਾ ਜੀ।
ਹਰਪਾਲ ਕੌਰ ਜੀ, ਐਤਕੀ ਬਹੁਤ ਭਿਆਨਕ ਹੜ੍ਹ ਆਏ ਨੇ ਆਪਣੇ ਪੰਜਾਬ ਦੇ ਵਿੱਚ।
ਹਾਂਜੀ।
ਹੋਰ ਵੀ ਥਾਵੇਂ ਆਏ ਹੋਣਗੇ ਕਿਤੇ ਨਾ ਕਿਤੇ, ਹੈ ਨਾ? ਇਹਦੇ ਵਿੱਚ ਤੁਸੀਂ ਜੇ ਹੜ੍ਹਾਂ ਦੀ ਜਿਹੜੀ ਸਥਿਤੀ ਰਹੀ ਹੈ ਉਧਰ ਜਲਾਲਾਬਾਦ, ਅੰਮ੍ਰਿਤਸਰ ਕੰਨੀ, ਵੈਸੇ ਆਪਣੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਵੀ ਕਾਫੀ ਥਾਵੇਂ ਨੁਕਸਾਨ ਹੋਇਆ ਪਿੰਡਾਂ ਦਾ।
ਹਾਂਜੀ। ਹਾਂਜੀ।
ਇਹ ਕਿਵੇਂ ਦੇਖਦੇ ਹੋ ਉਹਨੂੰ ਤੁਸੀਂ? ਇਹ ਗੱਲਬਾਤ ਆਪਾਂ ਦਰਸ਼ਕਾਂ ਨਾਲ ਸਾਂਝੀ ਕਰ ਲਈਏ।
ਹਾਂਜੀ, ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ ਮੇਰੇ ਵੱਲੋਂ ਜੀ। ਜਿਹੜੇ ਹੜ੍ਹ ਆਏ ਨੇ ਜੀ, ਦੇਖੋ, ਹੜ੍ਹ ਇੱਕ ਕੁਦਰਤੀ ਕਹਿ ਦਿੱਤਾ ਜੀ ਅਸੀਂ, ਕੁਦਰਤੀ ਆ ਗਏ, ਪਰ ਮੈਂ ਨਹੀਂ ਮੰਨਦੀ ਵੀ ਇਹ ਕੁਦਰਤੀ ਨੇ, ਕਿਉਂਕਿ ਕਿਤੇ ਨਾ ਕਿਤੇ ਸਾਡੀਆਂ ਸਰਕਾਰਾਂ ਦਾ ਵੀ ਇਹਦੇ ਵਿੱਚ ਯੋਗਦਾਨ ਹੈਗਾ। ਜਦੋਂ ਅਸੀਂ ਕੋਈ ਚੀਜ਼ ਨੂੰ ਇਕੱਠਾ ਕਰ ਲਿਆ, ਫਿਰ ਇੱਕੋ ਲਖਤ ਅਸੀਂ ਛੱਡ ਦਿੱਤਾ, ਲੋਕਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੋ ਗਿਆ। ਉੱਤੋਂ ਬਾਰਿਸ਼ ਪੂਰੀ ਪਈ ਹੈਗੀ, ਉਹਦੇ ਵਿੱਚ ਵੀ ਲੋਕਾਂ ਦਾ ਮਤਲਬ ਕਾਫੀ ਨੁਕਸਾਨ ਹੋਇਆ। ਚਲੋ, ਕੁਦਰਤ ਦੀ ਮਾਰ ਵੀ ਪੈ ਗਈ, ਸਰਕਾਰਾਂ ਦੀ ਮਾਰ ਵੀ ਪੈ ਗਈ। ਇੱਥੇ ਆਪਾਂ ਹੁਣ ਸਰਕਾਰਾਂ ਨੂੰ ਸਾਈਡ ਤੇ ਛੱਡਦੇ ਹਾਂ। ਹੁਣ ਆਪਾਂ ਚਾਹੁੰਦੇ ਆਂਗੇ ਵੀ ਇੱਥੇ ਲੋਕਾਂ ਨੇ ਕੀ ਕੀਤਾ, ਜਿਹੜੇ ਸਾਡੇ ਮੁੰਡੇ ਕਲਾਕਾਰ ਹੋ ਗਏ ਜਾਂ ਸਾਡੇ ਧਰਮ ਸਥਾਨ ਹੋ ਗਏ, ਉਹਨਾਂ ਨੇ ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਗਾ ਪੰਜਾਬ ਨੂੰ ਅੱਗੇ ਲੈ ਕੇ ਆਉਣ ਦਾ, ਫੇਰ ਮੁੜ ਖੜ੍ਹਾ ਕਰਨ ਦਾ। ਪਰ ਕਿਤੇ ਨਾ ਕਿਤੇ ਜੇ ਸੋਚਦੇ ਰੱਖ ਦਿਆਂਗੇ, ਇੱਥੇ ਸਰਕਾਰਾਂ ਫੇਲ ਹੋ ਗਈਆਂ, ਆਮ ਲੋਕ ਅੱਗੇ ਆ ਗਏ। ਹੁਣ ਕਈ ਸਵਾਲ ਨੇ ਉਧਰ, ਆਪਾਂ ਵੀਡੀਓ ਵੇਖੀਆਂ ਨੇ, ਬਹੁਤ ਵਾਇਰਲ ਹੋਈਆਂ ਨੇ। ਉਧਰ ਕੁਛ ਕੁ ਕਿਸਾਨ ਬੋਲ ਰਹੇ ਨੇ ਵੀ ਇਹ ਸਾਡੇ ਲਈ ਰਾਸ਼ਨ ਆ ਰਿਹਾ ਗਾ, ਇਹ ਸਾਡੇ ਲਈ ਸਾਡੇ ਭਾਈ ਭੇਜ ਰਹੇ ਨੇ,
ਵੀ ਪਰ ਮਜ਼ਦੂਰਾਂ ਲਈ ਨਹੀਂ ਹੈਗਾ ਕਹਿੰਦੇ।
ਇਹ ਮਜ਼ਦੂਰਾਂ ਲਈ ਨਹੀਂ ਹੈਗਾ, ਪਰ ਸਾਰੇ ਕਿਸਾਨ ਮਾੜੇ ਨਹੀਂ ਹੁੰਦੇ। ਉਧਰ ਕਿਸਾਨ ਚੰਗੇ ਬਥੇਰੇ ਨੇ। ਉਹ ਕਿਹੜੇ ਕਿਸਾਨ ਨੇ, ਉਹਨਾਂ ਨੂੰ ਮੈਂ ਤੁਹਾਨੂੰ ਹੁਣ ਇੱਕ ਲਫ਼ਜ਼ ਇਸਤੇਮਾਲ ਕਰੂੰਗੀ, ਕਈਆਂ ਨੂੰ ਦੁੱਖ ਲੱਗੂਗਾ ਉਸ ਲਫ਼ਜ਼ ਦਾ। ਉਹ ਲਫ਼ਜ਼ ਕੀ ਹੈਗਾ? ਅਸੀਂ ਕਹਿੰਦੇ ਹਾਂ ਜੀ ਘੜੰਮ ਚੌਧਰੀ। ਉਹ ਕਿਸਾਨਾਂ ਦੇ ਵਿੱਚ ਵੀ ਘੜੰਮ ਚੌਧਰੀ ਹੁੰਦਾ ਗਾ, ਉਹ ਮਜ਼ਦੂਰਾਂ ਦੇ ਵਿੱਚ ਵੀ ਘੜੰਮ ਚੌਧਰੀ ਹੁੰਦਾ ਗਾ, ਕਿਉਂਕਿ ਉਹਨਾਂ ਨੇ ਤੁਹਾਡੇ ਤੋਂ ਕੁਛ ਨਹੀਂ ਲੈਣਾ ਹੁੰਦਾ। ਉਹਨਾਂ ਨੇ ਸਿਰਫ ਆਪਦਾ ਦਿਖਾਵਾ ਕਰਨਾ ਹੁੰਦਾ ਵੀ ਅਸੀਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਜਾਈਏ, ਅਸੀਂ ਐ ਹੋ ਜਾਈਏ। ਉਹ ਇੱਕ ਇਨਸਾਨ ਇੱਕ ਬੀਬੀ ਦੇ ਹੱਥ ਚੋਂ ਰਾਸ਼ਨ ਦਾ ਥੈਲਾ ਖਿੱਚੀ ਜਾਂਦਾ ਗਾ। ਉਹ ਬੜਾ ਦੁੱਖ ਲੱਗਿਆ।
ਉਹ ਐਂ ਵੀ ਉਹਨੇ ਕਿਹਾ ਵੀ ਇਹ ਸਾਡੇ ਦਿਹਾੜੀ ਨਹੀਂ ਆਉਣਾ ਇਹਨਾਂ ਨੇ।
ਹਾਂ, ਉਹ ਇੱਕ 16-17 ਸਾਲਾਂ ਦਾ ਬੱਚਾ ਹੀ ਲੱਗਦਾ ਮੈਨੂੰ, ਚਲੋ 15 ਦਾ ਹੋਊਗਾ, 20 ਦਾ ਹੋਊਗਾ। ਉਹ ਕਹਿੰਦਾ ਜੀ ਇਹਨਾਂ ਨੂੰ ਜੀ ਏਦਾਂ ਚੀਜ਼ਾਂ ਮਿਲਣਗੀਆਂ, ਸਾਡੇ ਦਿਹਾੜੀ ਨਹੀਂ ਆਊਗਾ। ਉਹਨੂੰ ਮੈਂ ਪੁੱਛਣਾ ਚਾਹਾਂ, ਦਿਹਾੜੀ ਤਾਂ ਤੇਰੇ ਫੇਰ ਆਊਗਾ ਜੇ ਤੇਰੇ ਖੇਤ 'ਚ ਕੁਛ ਬਚਿਆਗਾ।
ਜੇ ਕਿਸਾਨ ਦੇ ਖੇਤ ਦੇ ਵਿੱਚ ਕੁਝ ਹੋਊਗਾ ਤਾਂ ਇੱਕ ਮਜ਼ਦੂਰ ਦਿਹਾੜੀ ਜਾਊਗਾ। ਹੁਣ ਝੋਨਾ ਵੱਢ ਕੇ ਆਉਣਾ ਸੀ ਮੰਡੀਆਂ ਦੇ ਵਿੱਚ, ਉੱਥੇ ਕਿਹਨਾਂ ਨੇ ਕੰਮ ਕਰਨਾ ਸੀ? ਮਜ਼ਦੂਰਾਂ ਨੇ।
ਮਜ਼ਦੂਰਾਂ ਨੇ।
ਕਿਸਾਨਾਂ ਨੇ ਕੁਝ ਨਹੀਂ ਕਰਨਾ ਸੀ। ਕਿਸਾਨਾਂ ਨੇ ਝੋਨਾ ਲੈ ਕੇ ਆਉਣਾ ਸੀ, ਮਜ਼ਦੂਰਾਂ ਨੇ ਕੰਮ ਕਰਨਾ ਸੀ, ਕਿੰਨਿਆਂ ਨੂੰ ਰੁਜ਼ਗਾਰ ਮਿਲਣਾ ਸੀ? ਪਰ ਰੁਜ਼ਗਾਰ ਸਾਰਿਆਂ ਦਾ ਮਾਰਿਆ ਗਿਆ। ਜੇ ਵੱਡੇ ਪੱਧਰ ਤੇ ਨੁਕਸਾਨ ਕਿਸਾਨ ਦਾ ਹੋਇਆਗਾ ਤਾਂ ਉੱਥੇ ਮਜ਼ਦੂਰ ਦਾ ਵੀ ਹੋ ਗਿਆ।
ਓਨੇ ਬਰਾਬਰ ਦਾ।
ਬਰਾਬਰ ਦਾ। ਹੁਣ ਜਿਹੜੇ ਲੋਕ ਉਧਰੋਂ ਇਹ ਕਹਿੰਦੇ ਨੇ ਵੀ ਸਾਡੇ ਲਈ ਰਾਸ਼ਨ ਆਉਂਦਾਗਾ, ਮੈਂ ਪਹਿਲਾਂ ਵੀ ਇੱਕ ਬੋਲੀ ਸੀ ਵੀ ਭਾਈ ਤੁਸੀਂ ਸਰਵਾ ਕਰੋ ਵੀ ਕਿਸਾਨ ਦੇ ਖੇਤ 'ਚ ਹੀ ਪਾਣੀ ਵੜਿਆ ਸੀ, ਕਿਸਾਨ ਦੇ ਖੇਤ ਦੇ ਵਿੱਚ ਹੀ ਪਾਣੀ ਆਇਆ ਸੀ, ਘਰ ਦੇ ਵਿੱਚ ਵੀ ਕਿਸਾਨ ਦੇ ਆਇਆ ਸੀ, ਵੀ ਮਜ਼ਦੂਰ ਦਾ ਘਰ ਸੁੱਕਾ ਰਹਿ ਗਿਆ। ਜਦੋਂ ਪਾਣੀ ਆਇਆ, ਪਾਣੀ ਨੇ ਕਿਹੜਾ ਦੇਖਿਆ ਵੀ ਇਹ ਸ਼ਾਹੂਕਾਰ ਸੀ?
ਹਾਂ।
ਪਾਣੀ ਨੇ ਕਿਹੜਾ ਦੇਖਿਆ ਇਹ ਕਿਸਾਨ ਸੀ? ਪਾਣੀ ਨੇ ਕਿਹੜਾ ਦੇਖਿਆ ਮਜ਼ਦੂਰ ਸੀ? ਘਰ ਤਾਂ ਮਜ਼ਦੂਰਾਂ ਦੇ ਵੀ ਢਹੇ। ਹੁਣ ਸਾਡੇ ਮੁੱਖ ਮੰਤਰੀ ਸਾਹਿਬ ਨੇ ਕਿਹਾ, ਸਾਡੇ ਮੁੱਖ ਮੰਤਰੀ ਸਾਹਿਬ ਨੇ ਕੀ ਕਿਹਾ? ਕਹਿੰਦਾ ਜਿਹਦਾ ਖੇਤ ਉਹਦਾ ਰੇਤ। ਸਾਡਾ ਕੀ ਤੀ? ਸਾਡਾ ਕੁਛ ਨਹੀਂ ਤੀ ਉੱਥੇ?
ਹਾਂ।
ਮਜ਼ਦੂਰਾਂ ਦਾ ਕਿਉਂ ਨਹੀਂ ਹੈਗਾ ਤੀ ਕੁਛ? ਮਜ਼ਦੂਰਾਂ ਦੇ ਘਰ ਢਹੇ ਨੇ। ਹੁਣ ਆਪਣੇ ਜਥੇਬੰਦੀਆਂ ਨੇ, ਮੈਂ ਕਹਿੰਦੀ ਆ ਵੀ ਸਾਡੇ ਜੋਗਿੰਦਰ ਸਿੰਘ ਉਗਰਾਹਾਂ ਨੇ, ਉਹਨਾਂ ਦੀ ਜਥੇਬੰਦੀ ਨੇ ਬਹੁਤ ਵੱਡਾ ਯੋਗਦਾਨ ਪਾਇਆ।
ਹੁਣ ਲੱਗ ਰਹੇ ਨੇ ਪਾਉਣ।
ਉਹ ਪਾਉਣ ਵੀ ਲੱਗ ਰਹੇ ਨੇ। ਉਹਨਾਂ ਦੇ ਬੀਬੀਆਂ ਨੇ ਬਹੁਤ ਵਧੀਆ ਉਪਰਾਲਾ ਕੀਤਾ, ਸਾਰੇ ਘਰਾਂ ਦੇ ਵਿੱਚੋਂ ਆਪਦਾ ਕਿਤੋਂ ਵੀ ਕਾਹੋ ਕਰਿਆ, ਆਪਦੇ ਦਸਾਂ ਨਹੁੰਆਂ ਦੀ ਕਮਾਈ ਦੇ ਵਿੱਚੋਂ ਜੋ ਵੀ ਰਾਸ਼ਨ ਇਕੱਠਾ ਕਰਿਆ, ਉਹ ਹੁਣ ਕੱਲੇ ਕੱਲੇ ਘਰ ਨੂੰ ਦੇਣ ਲੱਗ ਰਹੇ ਨੇ। ਆਪਾਂ ਦੇਖ ਰਹੇ ਹਾਂ ਉਹਨਾਂ ਦੀ ਸੋਸ਼ਲ ਮੀਡੀਆ ਤੇ ਉਹ ਚੱਲ ਰਹੀ ਆ, ਉਹ ਕੱਲੇ ਕੱਲੇ ਘਰ ਨੂੰ ਦੇ ਰਹੇ ਨੇ।
ਹਰਪਾਲ ਕੌਰ ਜੀ, ਉਹਨਾਂ ਦੀਆਂ ਟੀਮਾਂ ਨੇ ਪਹਿਲਾਂ ਘਰ ਦੇਖੇ ਨੇ ਜਾ ਕੇ।
ਨਹੀਂ, ਉਹ ਤਾਂ
ਉਗਰਾਹਾਂ ਜਥੇਬੰਦੀ ਦੀਆਂ ਟੀਮਾਂ ਨੇ ਪਹਿਲਾਂ ਘਰ ਚੈੱਕ ਕਰੇ ਨੇ, ਘਰਾਂ ਦੇ ਨਾਂ ਲਿਖੇ ਨੇ ਬਕਾਇਦਾ, ਸਾਰੇ ਉੱਥੇ ਬੰਦੇ ਲੈਤੇ ਨੇ ਇਲਾਕੇ ਚੋਂ।
ਉਹ ਤਾਂ ਦੇਖੋ ਜੀ ਦੇਖੇ ਨੇ, ਆਪਾਂ ਵੀ ਮੰਨਦੇ, ਪਰ ਜਿਹੜਾ ਹੁਣ ਰਾਸ਼ਨ ਦੇਣ ਦਾ ਇੱਕ ਵਧੀਆ ਤਰੀਕਾ ਗਾ, ਉਹ ਸਭ ਤੋਂ ਵਧੀਆ ਇਹ ਤਰੀਕਾ ਗਾ ਵੀ ਕਿਸੇ ਨੂੰ ਜਲੀਲ ਨਹੀਂ ਹੋਣਾ ਪੈ ਰਿਹਾ।
ਹਾਂ।
ਅਗਲੇ ਦੇ ਘਰ ਜਾ ਕੇ ਚੀਜ਼ ਦਿੱਤੀ ਜਾ ਰਹੀ ਆ। ਉਹਨਾਂ ਨੇ ਕਿਹਾ 6 ਮਹੀਨਿਆਂ ਦਾ ਰਾਸ਼ਨ ਦਵਾਂਗੇ ਅਸੀਂ, ਭਾਵੇਂ ਮਜ਼ਦੂਰ ਆਗਾ, ਭਾਵੇਂ ਕਿਸਾਨ ਆ, ਭਾਵੇਂ ਸ਼ਾਹੂਕਾਰ ਆਗਾ।
ਹਾਂ।
ਪਰ ਇੱਥੇ ਕੀ ਆਗਾ, ਇੱਥੇ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾਗਾ। ਹੁਣ ਜਿਹੜੀਆਂ ਸੰਸਥਾ ਸੇਵਾ ਕਰ ਰਹੀਆਂ ਨੇ ਅੱਜ, ਜਿਹੜੀਆਂ ਸੰਸਥਾ ਅੱਜ ਸੇਵਾ ਕਰ ਰਹੀਆਂ ਨੇ, ਅਸੀਂ ਉਹਨਾਂ ਨੂੰ ਭੰਡ ਰਹੇ ਆਂਗੇ। ਕਿਉਂ ਭੰਡ ਰਹੇ ਆਂ? ਪੰਜਾਬ ਨੂੰ ਲੋੜ ਆ ਮੁੜ ਖੜਾ ਹੋਣ ਦੀ।
ਨਹੀਂ, ਨਹੀਂ, ਉਹ ਉਗਰਾਹਾਂ ਨੂੰ ਤਾਂ ਕੁਝ ਬੰਦੇ ਲੱਖੇ ਵਰਗੇ ਹੋਰ ਕਈ ਵਾਰ ਕਹਿੰਦੇ ਨੇ, ਉਹ ਤਿੰਨ ਚਾਰ, ਇੱਕ ਬੀਬੀ ਆ ਪੱਤਰਕਾਰ ਕੋਈ, ਉਹ ਕਹੀ ਜਾਂਦੇ ਆ, ਇਹ ਤਾਂ ਵਾਹਿਗੁਰੂ ਜੀ ਕਾ ਖਾਲਸਾ ਨਹੀਂ ਬੁਲਾਉਂਦੇ, ਸੋ ਨਿਹਾਲ ਦਾ ਨਾਅਰਾ ਨਹੀਂ ਲਾਉਂਦੇ। ਉਹ ਕਿੰਨਾ, ਮੇਰਾ ਖਿਆਲ ਆ ਵੀ ਅੱਜ ਤੋਂ ਪਹਿਲਾਂ 3000 ਤੇ ਮੇਰਾ ਖਿਆਲ ਆ ਵੀ 3000 ਪਹਿਲਾਂ ਕੁਆਂਟਲ ਕਣਕ ਵਗ ਗਈ, 3000 ਤੋਂ ਜ਼ਿਆਦਾ ਹੁਣ ਵਗ ਗਈ। ਲਗਭਗ ਇਹ ਮੇਰਾ ਖਿਆਲ ਆ ਵੀ 7000 ਕੁਆਂਟਲ ਕਣਕ ਉਹ ਲੈ ਗਏ ਹੋਣਗੇ। ਤੇ 25-26 ਤਰੀਕ ਦੀ ਹੋਰ ਤਿਆਰੀ ਆ, ਦੱਸਦੇ ਨੇ ਉਹ, ਉਹਨਾਂ ਦੇ ਆਗੂਆਂ ਨਾਲ ਗੱਲ ਹੋਈ ਸੀ। ਤੇ ਉਹਨਾਂ ਨੇ ਇਹ ਕਿਹਾ ਵੀ 1000 ਪਿੰਡ ਅਸੀਂ ਕਵਰ ਕਰਾਂਗੇ ਤੇ ਜਿੰਨਾ ਚਿਰ ਕਣਕ ਨਹੀਂ ਬੀਜਦੀ ਉਹ ਬਜਾ ਕੇ ਆਉਣਗੇ।
ਹਾਂ, ਹੁਣ ਤੁਸੀਂ ਨੇ ਸਵਾਲ ਕਰਿਆਗਾ ਵੀ ਵਾਹਿਗੁਰੂ ਜੀ ਕਾ ਖਾਲਸਾ ਨਹੀਂ ਕਹਿੰਦੇ ਹੈਗੇ, ਸਾਨੂੰ ਨਹੀਂ ਪਤਾ ਕੀ ਗੱਲ ਆ, ਕਾਹਤੋਂ ਨਹੀਂ ਕਹਿੰਦੇ। ਉਹ ਉਹਨਾਂ ਦੀ ਇੱਕ ਇਨਸਾਨੀਅਤ ਆ। ਇਨਸਾਨੀਅਤ ਦੇ ਅੰਦਰ ਸਾਰੇ ਲੋਕ ਇੱਕ ਤਰ੍ਹਾਂ ਦੇ ਹੁੰਦੇ ਨੇ। ਸਾਰੀ ਦੁਨੀਆ ਵਾਹਿਗੁਰੂ ਜੀ ਕਾ ਖਾਲਸਾ ਨਹੀਂ ਕਹਿੰਦੀ। ਸਾਰੀ ਦੁਨੀਆ ਕਹਿੰਦੇ, ਆਪਾਂ ਕਹਿ ਦਿੰਦੇ ਆ ਕਿ ਕੋਈ ਰਾਧਾ ਸੁਆਮੀ ਨਹੀਂ ਕਹਿੰਦੇ ਹੈਗੇ। ਅਸੀਂ ਵੀ ਇੱਕ ਚੀਜ਼ ਨੂੰ, ਇੱਕ ਸੰਸਥਾ ਨਾਲ ਜੁੜੇ ਹੋਏ ਹਾਂ। ਸਾਰੇ ਧਰਮਾਂ ਦੇ, ਹੁਣ ਮੰਨ ਕੇ ਚਲੋ ਮੁਸਲਮਾਨ ਨੇ, ਜੇ ਅਸੀਂ ਉਹਨਾਂ ਨੂੰ ਕਹੀਏ ਜੀ ਵਾਹਿਗੁਰੂ ਜੀ ਕਾ ਖਾਲਸਾ ਕਹੋ, ਕਿਉਂ ਕਹਿਣਗੇ ਉਹ?
ਨਹੀਂ ਕਹਿੰਦੇ ਉਹਨਾਂ ਦਾ ਧਰਮ ਉਹਨਾਂ ਨਾਲ, ਸਾਨੂੰ ਨਹੀਂ ਪਤਾ ਉਹ ਕਿਹੜੇ ਧਰਮ ਨਾਲ ਜੁੜੇ ਨੇ। ਪਰ ਇਹ ਸਭ ਤੋਂ ਵੱਡਾ ਸਾਨੂੰ ਵਾਹਿਗੁਰੂ ਜੀ ਕਾ ਖਾਲਸਾ ਤੋਂ ਵੀ ਉੱਪਰ ਇੱਕ ਇਨਸਾਨੀਅਤ ਆ ਗਈ।
ਹਾਂ।
ਦਸਵੇਂ ਪਾਤਸ਼ਾਹ ਜੀ ਨੇ ਕਿਹਾ ਸੀ ਮੇਰਾ ਸਿੱਖ ਉਹ ਹੈਗਾ, ਉਹਨੇ ਕਿਹਾ ਸੀ ਉਹ ਨਹੀਂ ਸੀ ਵੀ ਜਿਹਦੇ ਸਿਰ ਤੇ ਕੇਸ ਨੇ ਉਹ ਸਿੱਖ ਨਹੀਂ ਹੈਗਾ ਮੇਰਾ। ਉਹ ਕਹਿੰਦਾ ਜਿਹੜਾ ਰਹਿਤ 'ਚ ਰਹੂਗਾ ਉਹ ਮੇਰਾ ਸਿੱਖ ਹੈਗਾ। ਪਰ ਅਸੀਂ ਸਭ ਤੋਂ ਵੱਡੀ ਇਨਸਾਨੀਅਤ ਆ, ਜਿਹੜੇ ਲੋਕ ਸਵਾਲ ਖੜੇ ਕਰਦੇ ਨੇ, ਮੈਂ ਉਹਨਾਂ ਨੂੰ ਇੱਕ ਗੱਲ ਕਹਿਣਾ ਚਾਹੁੰਦੀ ਆ ਵੀ ਪੰਜਾਬ ਦੇ ਵਿੱਚ ਐਦਾਂ ਦੀ ਮੁਹਿੰਮ ਨਾ ਚਲਾਓ ਇੱਕ ਦੂਸਰੇ ਤੇ ਲਾਲਚ ਲਾਉਣ ਵਾਲੀ, ਪਰ ਇੱਥੇ ਤੁਸੀਂ ਸਾਰੀ ਭਾਈਚਾਰ ਸਾਂਝ ਇਕੱਠੀ ਕਰੋ, ਪੰਜਾਬ ਨੂੰ ਮੁੜ ਖੜਾ ਕਰੋ, ਇੱਕ ਦੂਜੇ ਦੇ ਲੱਤਾਂ ਨਾ ਖਿੱਚੋ। ਪਰ ਅਸੀਂ ਤਾਂ ਲੱਤਾਂ ਹੀ ਖਿੱਚੀ ਜਾਂਦੇ ਆਂਗੇ। ਸਰਕਾਰਾਂ ਤਾਂ ਚਾਹੁੰਦੀਆਂ ਨੇ, ਉਹ ਤਾਂ ਖੁਸ਼ ਨੇ ਵੀ ਇਹ ਤਾਂ ਵਧੀਆ, ਨਾਲੇ ਤਾਂ ਪੰਜਾਬ ਡੁੱਬ ਗਿਆ, ਨਾਲੇ ਹੁਣ ਇਹ ਆਪਸ 'ਚ ਲੜਨ ਲੱਗ ਗਏ। ਜਿੱਦੇ ਅਸੀਂ ਇਕੱਠੇ ਹੋ ਗਏ ਨਾ ਜੀ, ਉਸ ਦਿਨ ਭਰਾ ਮੇਰਿਆ ਆਪਾਂ ਕਾਮਯਾਬ ਹੋ ਜਾਂਗੇ। ਓਨਾ ਚਿਰ ਅਸੀਂ ਕਾਮਯਾਬ ਨਹੀਂ ਹੁੰਦੇ ਹੈਗੇ।